السلام علیکم۔ امید کرنی آں تسیں سارے خیریت نال ہووو گے۔ پنجاب دے لوک CM Bhagwant Mann نوں ودھائیاں ਦੇ ਰਹੇ ਹੈਗੇ ਆ۔ ਆਖਰ ਕਿਸ ਚੀਜ਼ دیاں ودھائیاں ਤੇ ਕਿਉਂ ودھائیاں ਦੇ ਰਹੇ ਆ, ਇਸ ਦੇ ਬਾਰੇ ਅਸੀਂ اج ਦੀ ਵੀਡੀਓ ਦੇ ਵਿੱਚ ਜਾਣਾਂਗੇ۔ ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਵਧਾਈਆਂ ਦੇ ਰਹੇ ਨੇ। ਕਿਹੜੀ ਗੱਲ ਦੀਆਂ ਵਧਾਈਆਂ ਦੇ ਰਹੇ ਨੇ? ਦਰਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਤੇ ਯਾਨੀ ਮਜੀਠੀਏ ਦੇ ਉੱਤੇ ਪੱਕੇ ਹੀ ਜਿੰਦੇ ਜੜ ਦਿੱਤੇ ਨੇ। ਤਾਂ ਜਿਹੜੀ ਤੁਸੀਂ ਖਬਰ ਦੇਖਣ ਜਾ ਰਹੇ ਹੋ, ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਇਹੋ ਹੀ ਗੱਲ ਚਾਹੁੰਦੇ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਵੇ। ਯਾਨੀ ਮਜੀਠੀਏ ਕੋਲ ਤਿੰਨ ਕੋਠੀਆਂ ਸੀ। ਬਹੁਤ ਵੱਡਾ ਜ਼ਿਕਰ ਕੀਤਾ ਗਿਆ ਕੱਲ੍ਹ ਪੱਤਰਕਾਰਾਂ ਦੁਆਰਾ ਮੀਡੀਆ ਦੇ ਵਿੱਚ। ਜੇਕਰ ਕਹਿੰਦੇ Bhagwant Mann ਦੇ ਵਿੱਚ ਹਿੰਮਤ ਹੈ ਤਾਂ ਉਹਦੀਆਂ ਲੱਤਾਂ ਭਾਰ ਝੱਲਦੀਆਂ ਨੇ। ਤਾਂ ਪੱਤਰਕਾਰ ਕਹਿੰਦੇ ਉਹਦੀ ਇੱਕ ਕੋਠੀ ਢਾਹ ਕੇ ਦਿਖਾ ਦੇ। ਯਾਨੀ ਤਿੰਨ ਕੋਠੀਆਂ ਨੇ, ਇੱਕ ਚੰਡੀਗੜ੍ਹ ਦੇ ਵਿੱਚ ਹੈ, ਇੱਕ ਮਜੀਠਾ ਪਿੰਡ ਦੇ ਵਿੱਚ ਹੈ, ਇੱਕ ਹੋਰ ਸ਼ਹਿਰ ਦੇ ਵਿੱਚ ਹੈ। ਪਰ ਹੁਣ ਇਹ ਤਿੰਨੇ ਕੋਠੀਆਂ ਦੇ ਵਿੱਚੋਂ ਨੰਬਰ ਕਿਹੜੀ ਕੋਠੀ ਦਾ ਲਾ ਗਏ ਨੇ Bhagwant Mann ਸਾਹਿਬ? ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਵਧਾਈਆਂ ਦੇ ਰਹੇ ਨੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਪਹਿਲਾ Bhagwant Mann ਹੈ, ਜਿਹਨੇ ਬਾਦਲਾਂ ਦੇ ਘਰ ਨੂੰ ਹੱਥ ਪਾ ਲਿਆ ਤੇ ਬਾਦਲਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਐਕਸ਼ਨ ਕਰ ਦਿੱਤਾ ਹੈ। ਹਰਸਿਮਰਤ ਕੌਰ ਬਾਦਲ ਕੀ ਕਹਿੰਦੀ ਸੀ? ਕਹਿੰਦੀ, ਮੇਰਾ ਭਰਾ ਤਾਂ ਬੇਦੋਸ਼ਾ, ਐਵੇਂ ਹੀ ਅੰਦਰ ਕਰਤਾ। ਤੇ ਹੁਣ ਜਿਹੜਾ ਹੈ ਐਕਸ਼ਨ ਤੇ ਐਕਸ਼ਨ ਹੋ ਰਿਹਾ ਭਾਈ, ਇਹ ਕੀ ਹੈ? ਔਰ ਦੂਜੇ ਪਾਸੇ ਜਿਹੜੇ DGP ਸਾਬਕਾ ਚਟੋਪਾਧਿਆ ਸਾਹਿਬ, ਉਹਨਾਂ ਨੇ ਵੀ ਇੱਕ ਬਹੁਤ ਵੱਡਾ ਮਾਮਲਾ ਕੱਢ ਲਿਆਂਦਾ, ਯਾਨੀ ਉਹਨਾਂ ਨੇ ਸਿੱਧ ਕਰ ਦਿੱਤਾ ਕਿ ਭਾਈ ਮਜੀਠੀਏ ਦੇ ਤਾਰ ਕੈਨੇਡਾ ਤੇ ਅਮਰੀਕਾ ਵਿੱਚ ਜੁੜੇ ਆ। ਅਸੀਂ ਕਹਿੰਦੇ ਆ ਕਿ 200% ਇਹ ਸੱਚ ਹੈ। ਔਰ ਹੁਣ ਤਾਂ ਮਜੀਠੀਏ ਦੇ ਖਿਲਾਫ ਪੂਰਾ ਪੰਜਾਬ ਖੜ ਗਿਆ। ਇਹ ਹੁਣ ਸੁਣ ਲੈਣ, ਪੂਰਾ ਬਾਦਲ ਪਰਿਵਾਰ ਸੁਣੇ ਇਸ ਗੱਲ ਨੂੰ। ਪੰਜਾਬ ਦੇ ਲੋਕਾਂ ਨੇ ਤਾਂ ਇਹ ਗੱਲ ਸੁਣਨੀ ਆ। ਆਹ ਜਿਹੜੀ ਤੁਹਾਨੂੰ ਹੁਣ ਮੈਂ ਗੱਲ ਸੁਣਾਉਣ ਜਾ ਰਿਹਾ, ਪੂਰਾ ਪੰਜਾਬ ਸੁਣੇ ਇਸ ਗੱਲ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਸਿਰਫ ਇੱਕੋ ਹੀ ਟਾਰਗੇਟ ਰੱਖ ਲਿਆ ਕਿ ਬਾਦਲਾਂ ਨੂੰ ਖੂੰਜੇ ਲਾਉਣਾ ਹੈ। ਬਾਦਲ ਪਰਿਵਾਰ ਇੱਕ ਉਹ ਪਰਿਵਾਰ ਆ ਜਿਹਨੇ ਪੰਜਾਬ ਇੰਨਾ ਸਤਾਇਆ ਕਿ ਅੱਜ ਕੱਲੇ ਕੱਲੇ ਘਰ ਦੇ ਵਿੱਚੋਂ, ਤੁਸੀਂ ਵੀਡੀਓ ਦੇ ਥੱਲੇ ਦੇਖ ਲਓ, ਪੰਜਾਬ ਦੇ ਵਿੱਚੋਂ ਕਹਿ ਕੀ ਰਹੇ ਆ ਲੋਕ। ਲੋਕ ਕਹਿੰਦੇ ਨੇ ਚੰਗਾ ਹੋਇਆ ਇਹਨਾਂ ਨੂੰ ਖੂੰਜੇ ਲਾਇਆ Bhagwant Mann ਨੇ। ਜਿਹੜੇ ਲੋਕ ਪੰਜਾਬ ਦੇ ਮੁੱਖ ਮੰਤਰੀ ਦੇ ਵਿਰੁੱਧ ਚੱਲਦੇ ਸੀ, ਅੱਜ ਉਹ ਲੋਕ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਕਿਵੇਂ ਖੜ ਗਏ ਨੇ? ਵਿਰੋਧੀ ਧਿਰਾਂ ਜਿਹੜੀਆਂ ਹਮਾਇਤ ਕਰਦੀਆਂ ਮਜੀਠੀਏ ਦੀ, ਉਹਨਾਂ ਦਾ ਵੀ ਨੰਬਰ ਲੱਗੂਗਾ, ਇਹ ਵੀ ਤੁਹਾਨੂੰ ਦੱਸ ਦਿੰਦੇ ਆ ਪਹਿਲਾਂ ਹੀ। ਔਰ ਹੁਣ ਜਿਹੜੀ ਖਬਰ ਹੈ, ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਦੁਨੀਆ ਕਿਵੇਂ ਆਉਂਦੀ ਹੈ, ਸੁਣੋ ਜਰਾ ਧਿਆਨ ਦੇ ਨਾਲ।
ਉਸ ਤੋਂ ਬਾਅਦ ਇਹਨਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ, ਮੁੱਖ ਮੰਤਰੀ ਸਾਹਿਬ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਹੁਣ ਹੱਥ ਪਾਇਆ ਹੀ ਹੈ ਤਾਂ ਫਿਰ ਬਾਦਲ ਕਿਆਂ ਨੂੰ ਸਾਰਿਆਂ ਨੂੰ ਯਾਨੀ ਖੂੰਜੇ ਲਾਉਣਾ ਹੈ, ਕੋਈ ਵੀ ਇਹਨਾਂ ਦਾ ਬੰਦਾ ਨਹੀਂ ਬਚਣਾ ਚਾਹੀਦਾ, ਚਾਹੇ ਉਹ ਸੁਖਬੀਰ ਬਾਦਲ ਹੈ, ਚਾਹੇ ਉਹ ਮਜੀਠੀਆ, ਚਾਹੇ ਇਹਨਾਂ ਦੇ ਹੋਰ ਵੀ ਕਈ ਲੀਡਰ ਨੇ ਯਾਨੀ ਇਹਨਾਂ ਦੇ ਪੱਖ ਦੇ ਵਿੱਚ ਨੇ, ਉਹ ਸਾਰਿਆਂ ਨੂੰ ਰਗੜਾ ਲੱਗੂਗਾ। ਹੁਣ ਧਿਆਨ ਦੇ ਨਾਲ ਸੁਣਿਓ ਕਿ ਬੰਦਾ ਕਹਿ ਕੀ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਔਰ ਮਜੀਠੀਆ ਸਾਹਿਬ ਨੂੰ। ਸੁਣੋ।
ਚੰਗਾ ਕੰਮ ਕੋਈ ਸਰਕਾਰ ਕਰਨ ਲੱਗੀ, ਇਹਨਾਂ ਦਾ ਸਾਥ ਜ਼ਰੂਰ ਦੇ ਦਿਓ। ਕਿਤੇ ਆਪਦੇ ਕੀ ਆ ਇਹੀ ਲੀਡਰਾਂ ਦੇ ਮਗਰ ਲੱਗ ਕੇ, ਜਿਹੜੇ ਆਪਸ ਵਿੱਚ ਰਲ ਮਿਲ ਕੇ ਸਾਰਾ ਪੰਜਾਬ ਨੂੰ ਬਰਬਾਦ ਕਰਨ ਦੇ ਜ਼ਿੰਮੇਵਾਰ ਆ, ਉਹਨਾਂ ਮਗਰ ਰਲ ਕੇ ਕਿਤੇ ਭੰਡੀ ਨਾ ਜਾਇਓ, ਜੇ ਕੀ ਆ ਸਹੀ ਹੋਇਆ। ਦੂਜੀ ਗੱਲ ਮੈਂ ਇਹ ਕਹਿਣਾ, ਮੈਂ ਕਹਿਣਾ ਵੀ ਸਾਡੇ ਮਾਣਯੋਗ ਜਿਹੜੇ ਬੀਬਾ ਜੀ ਹੈਗੇ ਆ, ਬਠਿੰਡੇ ਤੋਂ ਐਮਪੀ ਨੇ, ਇਹਨਾਂ ਦੇ ਭੈਣ ਹਰਸਿਮਰਤ ਕੌਰ ਬਾਦਲ ਜੀ, ਮੈਂ ਕਹਿਣਾ ਉਹ ਅਰਦਾਸ ਇੱਕ ਵਾਰੀ ਫਿਰ ਸੱਚੇ ਮਨ ਨਾਲ ਕਰ ਦੇਣ, ਜਿਵੇਂ ਪਹਿਲਾਂ ਕੀਤੀ ਸੀ ਬੇਅਦਬੀ ਦੇ ਮਸਲੇ ਤੇ, ਐਤਕੀ ਵੀ ਇੱਕ ਅਰਦਾਸ ਕਰ ਦੇਣ, ਹੇ ਸੱਚੇ ਪਾਤਸ਼ਾਹ ਵੀ ਜੇ ਮੇਰਾ ਭਰਾ ਕੀ ਆ ਦੋਸ਼ੀ ਨਾ ਹੋਵੇ, ਜਿਹੜਾ ਉਹਨੂੰ ਧੱਕੇ ਨਾਲ ਫਸਾਉਂਦਾ, ਜਾਂ ਤਾਂ ਉਹ ਉੱਜੜ ਜੇ ਜਾਂ ਫਿਰ ਮੇਰਾ ਭਰਾ ਉੱਜੜ ਜੇ, ਕਿਉਂਕਿ ਉਹਨਾਂ ਦੀ ਅਰਦਾਸ ਬੜੀ ਨੇੜੇ ਹੋ ਕੇ ਪ੍ਰਮਾਤਮਾ ਸੁਣਦਾ ਤੇ ਦੁੱਧ ਦਾ ਦੁੱਧ ਪਾਣੀ ਹੋ ਜੇ। ਤੇ Bhagwant Mann ਜੀ, ਤੁਸੀਂ ਕੀ ਆ ਫਾਸਟ ਟਰੈਕ ਕੋਰਟ ਬਿਨਾਂ ਇਹ ਮਸਲੇ ਹੱਲ ਨਹੀਂ ਹੋਣੇ। ਫਾਸਟ ਟਰੈਕ ਕੋਰਟ ਦੇ ਜੇ ਤੁਸੀਂ ਵੀ ਹੱਕ 'ਚ ਹੈਗੇ ਹੋ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ, ਫਾਸਟ ਟਰੈਕ ਕੋਰਟ ਦੀ ਮੰਗ ਕਰਦਾ ਹੋਇਆ ਇੱਕ ਮੈਸੇਜ ਵੀ ਲਿਖੋ ਤੇ ਇਸ ਪੋਸਟ ਨੂੰ ਸ਼ੇਅਰ ਕਰਿਓ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੋ। ਕਰਤਾ ਅੱਜ ਮੈਨੂੰ ਇੱਕ ਸਮਝ ਨਹੀਂ ਆਉਂਦੀ, ਖਹਿਰੇ ਵਰਗੇ ਬੰਦੇ ਵੀ ਮਜੀਠੀਏ ਦੀ ਗ੍ਰਿਫਤਾਰੀ ਨੂੰ ਆਪਦੇ ਨਾਲ ਰਲਾਈ ਜਾਂਦੇ ਆ, ਕਹਿੰਦਾ ਜਿਵੇਂ ਮੇਰੇ ਘਰੇ ਤੜਕੇ ਆ ਪਏ ਸੀ ਉਵੇਂ ਆ ਪਏ ਆ। ਚੰਨੀ ਵਰਗੇ, ਰੰਧਾਵੇ ਵਰਗੇ, ਵਿੱਚੇ ਖਹਿਰੇ ਸਾਹਿਬ ਵਰਗੇ। ਤੇ ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਉਦੋਂ ਸਹੀ ਸੀ ਜਦੋਂ ਇਹ ਕਹਿੰਦੇ ਸੀ ਹਾਂਜੀ ਮਜੀਠੀਆ ਚਿੱਟੇ ਦਾ ਤਸਕਰ ਆ, ਕਿ ਹੁਣ ਸਹੀ ਆ ਜਦੋਂ ਇਹ ਸਪੋਰਟ ਕਰੀ ਜਾਂਦੇ ਆ।
ਤਾਂ ਸੁਣ ਲਿਆ ਪੰਜਾਬ ਵਾਲਿਓ, ਇਹ ਨੌਜਵਾਨ ਪੰਜਾਬ ਦਾ ਹੀ ਹੈ। ਇਹਨੇ ਅਪੀਲ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਕਿ ਹੁਣ ਨਾ ਭਾਈ ਪਿੱਛੇ ਹਟਿਓ। ਪੰਜਾਬ ਦੇ ਮੁੱਖ ਮੰਤਰੀ ਨੇ ਯਾਨੀ ਪੰਜਾਬ ਸਰਕਾਰ ਜਿਹੜਾ ਕਰ ਰਹੀ ਹੈ ਉਹ ਪੰਜਾਬ ਦੇ ਹੱਕ ਦੇ ਵਿੱਚ ਹੀ ਕਰ ਰਹੀ ਹੈ। ਇਹਨਾਂ ਨੇ ਪੰਜਾਬ ਨੂੰ ਪਹਿਲਾਂ ਖੂੰਜੇ ਲਾਇਆ ਬਾਦਲ ਕਿਆਂ ਨੇ, ਤਾਂ ਹੁਣ ਪੰਜਾਬ ਦੇ ਲੋਕ ਤੇ ਪੰਜਾਬ ਦੀ ਸਰਕਾਰ ਇਹਨਾਂ ਨੂੰ ਖੂੰਜੇ ਲਾ ਰਹੀ ਹੈ। ਤਾਂ ਹੁਣ ਅਪੀਲ Bhagwant Mann ਨੂੰ ਵੀ ਸਿੱਧੀ ਕਰ ਰਹੇ ਨੇ ਪੰਜਾਬ ਦੇ ਲੋਕ। ਉਹ ਕਹਿੰਦੇ ਨੇ ਭਾਈ ਜਾਂ ਤਾਂ ਛੇੜਾ ਨਾ ਛੇੜਦੇ ਤੇ ਨਹੀਂ ਫਿਰ ਬਾਦਲ ਪਰਿਵਾਰ ਨੂੰ ਉਹ ਸਬਕ ਸਿਖਾਉਣਾ ਕਿ ਆਉਣ ਵਾਲੀਆਂ ਕਈ ਪੁਸਤਕਾਂ ਇਹਨਾਂ ਦੀਆਂ ਯਾਦ ਰੱਖਣ ਕਿ ਅਸੀਂ ਪੰਜਾਬ ਨੂੰ 25 ਸਾਲਾਂ ਤੋਂ ਜਿਹੜਾ ਖੂਨ ਚੂਸਿਆ ਪੰਜਾਬ ਦਾ, ਉਹ ਕਿਵੇਂ ਭਗਵੰਤ ਮਾਨ ਸਰਕਾਰ ਕੱਢਦੀ ਹੈ। ਇਸ ਗੱਲ ਦੇ ਹੱਕ ਦੇ ਵਿੱਚ ਪੂਰੇ ਪੰਜਾਬ ਦੇ ਲੋਕ ਖੜੇ ਨੇ। ਇਹ ਦੋ ਰਾਇਮਾਂ ਨਹੀਂ ਹੈਗੀਆਂ, ਜਿਹੜੇ ਲੋਕ ਵਿਰੋਧੀ ਸੀ ਉਹ ਲੋਕ ਵੀ ਇਸ ਕੰਮ ਦੇ ਵਿੱਚ ਸ਼ਾਮਲ ਨੇ ਕਿ ਭਾਈ ਭਗਵੰਤ ਮਾਨ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ, ਉਹ ਮਗਰਮੱਛ ਨੂੰ ਹੱਥ ਪਾਇਆ ਜਿਹਤੋਂ ਲੋਕ ਡਰਦੇ ਸੀ। ਤੇ ਅੱਜ ਭਗਵੰਤ ਮਾਨ ਸਰਕਾਰ ਦਾ ਸਾਥ ਦੇਣਾ ਚਾਹੀਦਾ, ਵੱਡੇ ਪੱਧਰ ਤੇ ਦੇਣਾ ਚਾਹੀਦਾ ਸਾਰੇ ਪੰਜਾਬੀਆਂ ਨੂੰ ਕਿ ਜੇਕਰ ਤੁਸੀਂ ਹੁਣ ਮਗਰਮੱਛ ਕਹਿੰਦੇ ਸੀ ਫੜਨਾ, ਤਾਂ ਇਦੂੰ ਵੱਡਾ ਮਗਰਮੱਛ ਪੰਜਾਬ ਦੇ ਵਿੱਚ ਤਾਂ ਹੈ ਨਹੀਂ, ਕਿਉਂਕਿ ਉਹ ਬਾਦਲ ਪਰਿਵਾਰ ਹੀ ਸੀ, ਹੋਰ ਨਹੀਂ ਹੈਗਾ। ਔਰ ਹੁਣ ਪੰਜਾਬ ਦੇ ਵਿੱਚ ਜਿੰਨੇ ਵੀ ਅਕਾਲੀ ਦਲ ਲੀਡਰ ਨੇ ਉਹਨਾਂ ਸਾਰਿਆਂ ਦਾ ਹੀ ਨੰਬਰ ਲੱਗਣਾ, ਕਿਉਂਕਿ ਵਿੱਚ ਤਾਂ ਖਹਿਰਾ ਤੇ ਚੰਨੀ ਨੂੰ ਵੀ ਕਿਹਾ ਜਾ ਰਿਹਾ। ਕਹਿੰਦੇ ਜਦੋਂ ਚੰਨੀ ਸਾਹਿਬ ਨੇ ਖੁਦ ਗ੍ਰਿਫਤਾਰੀ ਕਰਵਾਈ ਉਹਤੇ ਰਿਪੋਰਟ ਲਿਖਾਈ, ਪਰਚਾ ਦਰਜ ਕਰਵਾਇਆ। ਤੇ ਅੱਜ ਉਹੀ ਕਾਂਗਰਸ ਦਾ ਲੀਡਰ ਖਹਿਰਾ ਸਾਹਿਬ ਤੇ ਚੰਨੀ ਕੀ ਕਹਿ ਰਹੇ ਨੇ? ਕਹਿੰਦੇ ਯਾਰ ਮਾੜਾ ਹੋ ਗਿਆ। ਯਾਨੀ ਇੱਥੋਂ ਸਿੱਧ ਹੁੰਦਾ ਕਿ ਇਹ ਗੈਂਗ ਆ ਸਾਰੀ ਬਣੀ ਬਣਾਈ, ਔਰ ਇਹ ਜਿਹੜੇ ਕਾਂਗਰਸੀ ਨੇ, ਜਾਂ ਤਾਂ ਇਹ ਚਾਹੁੰਦੇ ਨੇ ਚੰਨੀ ਤੇ ਖਹਿਰਾ ਕਿ ਭਾਈ ਬਾਦਲ ਕੇ ਸਾਨੂੰ ਬੁਲਾ ਲੈਣ ਤੇ ਅਸੀਂ ਇਹਨਾਂ ਬੰਨੀ ਨੂੰ ਹੋ ਜਾਈਏ, ਔਰ ਜਾਂ ਫਿਰ ਇਹਨਾਂ ਦੇ ਸਟੈਂਡ ਹੈ ਨਹੀਂ, ਕਿਉਂਕਿ ਜਦੋਂ ਪੰਜਾਬ ਦਾ ਮੁੱਖ ਮੰਤਰੀ ਰਿਹਾ ਕੈਪਟਨ ਅਮਰਿੰਦਰ ਸਿੰਘ ਹੈ ਕਿੱਥੇ ਹੈ? ਬੀਜੇਪੀ ਦੇ ਵਿੱਚ ਹੈ। ਖੁਦ ਇਹਨਾਂ ਦਾ ਸਟੈਂਡ ਨਹੀਂ ਤੇ ਦੂਜੇ ਦੇ ਉੱਤੇ ਟਿੱਪਣੀਆਂ ਕਰਨਾ ਦੇਖੋ ਕੋਈ ਹੱਕ ਨਹੀਂ ਹੁੰਦਾ, ਜਦੋਂ ਤੁਹਾਡਾ ਹੀ ਨਹੀਂ ਸਟੈਂਡ। ਪਹਿਲਾਂ ਤਾਂ ਇਹ ਰੌਲਾ ਪਾਉਂਦੇ ਆ, ਕਹਿੰਦੇ ਮਗਰਮੱਛ ਨਹੀਂ ਫੜਦਾ। ਉਹ ਜਦੋਂ ਮਗਰਮੱਛ ਨੂੰ ਹੱਥ ਪਾ ਲਿਆ ਤਾਂ ਫਿਰ ਕਹਿੰਦੇ ਯਾਰ ਮਾੜਾ ਕੰਮ ਹੈ, ਇਹ ਤਾਂ ਵਿਰੋਧ ਕਰਦੇ ਨੇ। ਯਾਰ ਕਮਾਲ ਹੋ ਗਿਆ, ਸਾਡੇ ਪੰਜਾਬ ਦਾ ਬੇੜਾ ਹੀ ਦਰਅਸਲ ਦੇ ਵਿੱਚ ਇਹਨਾਂ ਲੀਡਰਾਂ ਨੇ ਬਿਠਾਇਆ, ਕਿਉਂਕਿ ਇਹ ਇੱਕ ਧਿਰ ਦੇ ਨਾਲ ਨਹੀਂ ਖੜੇ, ਇਹ ਫਿਰਮੇ ਲਾਟੂ ਨੇ, ਜਿੱਧਰ ਇਹਨਾਂ ਦਾ ਜੀ ਕਰਦਾ ਘੁੰਮ ਜਾਂਦੇ ਆ, ਫਿਰ ਜਾਂਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬ ਦੇ ਲੋਕ ਸੀਐਮ Bhagwant Mann ਨੂੰ ਵਧਾਈਆਂ ਇਸ ਲਈ ਦੇ ਰਹੇ ਆ ਕਿਉਂਕਿ ਉਹਨਾਂ ਨੇ ਬਾਦਲ ਪਰਿਵਾਰ ਦੇ ਉੱਤੇ ਜਿਹੜਾ ਐਕਸ਼ਨ ਕੀਤਾ ਹੈਗਾ ਵੈ, ਇਹ ਕੰਮ ਅੱਜ ਤੱਕ ਕੋਈ ਨਹੀਂ ਕਰ ਸਕਿਆ ਸੀਗਾ। ਸੀਐਮ Bhagwant Mann ਨੇ ਵੱਡਾ ਐਕਸ਼ਨ ਕੀਤਾ, ਨਾ ਸਿਰਫ ਐਕਸ਼ਨ ਕੀਤਾ ਬਲਕਿ Bikram Singh Majithia ਦੀ ਗ੍ਰਿਫਤਾਰੀ ਵੀ ਪਾਈ ਹੈਗੀ ਹੈ। ਔਰ ਹੁਣ ਜਿਹੜੇ ਹੋਰ ਵੱਡੇ ਜਿਹੜੇ ਕੰਮ ਹੋਣ ਜਾ ਰਹੇ ਆ ਅੱਗੇ, ਉਹਨਾਂ ਦੇ ਵਿੱਚ ਇਹ ਵੀ ਹੈ ਕਿ Bikram Singh Majithia ਦੀਆਂ ਕੋਠੀਆਂ ਦੇ ਉੱਤੇ ਬੁਲਡੋਜ਼ਰ ਚੱਲਣਾ, ਕਿਸ ਕੋਠੀ ਦਾ ਨੰਬਰ ਲੱਗੇਗਾ, ਸੀਐਮ Bhagwant Mann ਇਸ ਦੇ ਬਾਰੇ ਪੱਤਰਕਾਰਾਂ ਨੂੰ ਦੱਸਣਗੇ। ਔਰ ਦੂਸਰਾ, ਜਿਹੜੇ ਪੰਜਾਬ ਦੇ ਲੋਕਾਂ ਦੀ ਇੱਕ ਹੋਰ ਵੱਡੀ ਅਪੀਲ ਹੈਗੀ ਹੈ ਕਿ ਜੇ ਤੁਸੀਂ ਬਾਦਲ ਪਰਿਵਾਰ ਤੇ ਹੱਥ ਪਾ ਲਿਆ ਹੈ ਤੇ ਹੁਣ ਜਿਹੜੇ ਜਿਹੜੇ ਦੋਸ਼ੀ ਹੈ ਸਭ ਨੂੰ ਤੁਸੀਂ ਟਿਕਾਣੇ ਲਾਉਣਾ ਹੈਗਾ ਵਾ, ਇਹਨਾਂ ਨੂੰ ਛੱਡਣਾ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਬਹੁਤ ਸਾਲ ਧੱਕਾ ਕੀਤਾ ਹੈਗਾ ਵਾ, ਇਹਨਾਂ ਨੇ ਲੁੱਟਿਆ ਹੈਗਾ ਵਾ ਪੰਜਾਬ ਨੂੰ। ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਉਣ ਦੇ ਵਿੱਚ ਅਗਰ ਕਿਸੇ ਦਾ ਯੋਗਦਾਨ ਹੈਗਾ ਵਾ ਤੇ ਉਹ ਬਾਦਲ ਪਰਿਵਾਰ ਦਾ ਹੈਗਾ ਵਾ। ਤੁਸੀਂ ਵੀਡੀਓ ਦੇ ਵਿੱਚ ਕਮੈਂਟ ਵੀ ਪੜ੍ਹ ਕੇ ਦੇਖੇ ਹੋਣੇ ਆ, ਲੋਕ ਕਿੰਨਾ ਸਤਾਏ ਸੀਗੇ ਬਾਦਲ ਪਰਿਵਾਰ ਤੋਂ, ਉਹ ਲੋਕ ਜਿਹੜੇ ਕਿ ਸੀਐਮ Bhagwant Mann ਦੇ ਵਿਰੋਧ 'ਚ ਸੀ, ਪਰ ਇਸ ਐਕਸ਼ਨ ਤੋਂ ਬਾਅਦ ਸੀਐਮ Bhagwant Mann ਨੂੰ ਵਧਾਈਆਂ ਦੇ ਰਹੇ ਆ ਔਰ ਉਹਨੂੰ ਉਹਦੇ ਇਸ ਚੰਗੇ ਕਦਮ ਦੀ ਜਿਹੜੀ ਹੈ ਉਹ ਹੌਸਲਾ ਅਫਜ਼ਾਈ ਕਰਨ ਡਏ ਹੈਗੇ ਆ। ਔਰ ਦੂਸਰੇ ਪਾਸੇ ਤੁਸੀਂ ਸੁਣਿਆ ਪੱਤਰਕਾਰ ਨੇ ਜਿਸ ਤਰ੍ਹਾਂ ਕਿਹਾ ਕਿ ਹਰਸਿਮਰਤ ਕੌਰ ਨੇ ਜਿਸ ਤਰ੍ਹਾਂ ਪਹਿਲੇ ਅਰਦਾਸ ਕੀਤੀ ਸੀਗੀ, ਹੁਣ ਵੀ ਉਹ ਅਰਦਾਸ ਕਰੇ, ਕਿਉਂਕਿ ਹਰਸਿਮਰਤ ਕੌਰ ਦਾ ਇਹ ਕਹਿਣਾ ਕਿ ਪਰਮਾਤਮਾ ਉਹਦੀ ਅਰਦਾਸ ਨੇੜੇ ਹੋ ਕੇ ਸੁਣਦਾ ਹੈ ਤੇ ਹੁਣ ਵੀ ਅਰਦਾਸ ਕਰੇ ਕਿ ਅਗਰ ਤੇ ਉਹਦਾ ਭਰਾ ਦੋਸ਼ੀ ਹੈ ਤੇ ਉਹ ਉੱਜੜ ਜਾਵੇ, ਤੇ ਅਗਰ ਉਹ ਜਿਹੜਾ ਸੀਐਮ Bhagwant Mann ਹੈ ਉਹ ਕਿਸੇ ਵਿਰੋਧ ਦੇ ਵਿੱਚ ਸਾਰਾ ਕੁਝ ਕਰਨ ਡਿਆ ਤੇ ਫਿਰ ਉਹ ਉੱਜੜ ਜਾਵੇ, ਕਿਉਂਕਿ ਪਰਮਾਤਮਾ ਉਹਨਾਂ ਦੀ ਅਰਦਾਸ ਨੇੜੇ ਹੋ ਕੇ ਸੁਣਦਾ ਹੈਗਾ ਵੈ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਖਬਰ ਦੇ ਬਾਰੇ, ਜਾਂ ਤੁਸੀਂ ਕਿੰਨੇ ਜ਼ਿਆਦਾ ਖੁਸ਼ ਸੀਗੇ ਇਸ ਐਕਸ਼ਨ ਦੇ ਬਾਰੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।